ਅੱਗੇ ਬਿਨਾਂ ਇਕੱਠ ਨਾ ਹੋਵੇ।
ਇੱਕ ਇਹ ਵੀ ਆ ਵੀ ਤਸਵੀਰ ਜਿਹੜੀ ਹੈਗਾ ਪੂਰੀ ਪੂਰੀ ਜਿਹੜੀ ਹੈਗਾ ਜਾਵੇ ਨਾ ਲੋਕਾਂ ਤੱਕ ਵੀ ਕਿੰਨਾ ਕੁ ਜਿਹੜਾ ਇਕੱਠ ਹੈ। ਤੁਸੀਂ ਦੇਖ ਸੋ ਆਹ ਦੇਖ ਲਓ ਵੀ ਆਹ ਜਿਹੜਾ ਹੈਗਾ ਲਗਭਗ ਅੱਧੇ ਅ, ਅੱਧੇ ਅ, ਜਿਹੜਾ ਹੈਗਾ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਗੰਦਾ ਸੀਵਰੇਜ ਦਾ ਪਾਣੀ ਆ ਜਿਹੜਾ ਉਹ ਸਪੈਸ਼ਲ ਤੌਰ ਤੇ ਉਧਰੋਂ ਚੱਕ ਕੇ ਉਹਦੇ ਨਾਲ ਟੱਕਣਾ ਜਿਹੜਾ ਮੈਂ ਤੁਹਾਨੂੰ ਦਿਖਾਇਆ, ਉੱਥੋਂ ਪਾਈਪ ਨਾਲ ਇੱਥੇ ਰਾ- ਜਿਹੜਾ ਹੈਗਾ ਰਾਤ ਨੂੰ ਛੱਡਿਆ ਹੋਇਆ, ਠੀਕ ਆ।
ਉਹ ਕਰਿਆ ਇਹਨਾਂ ਨੇ ਧੱਕਾ।
ਰਾਤ ਨੂੰ ਛੱਡ ਕੇ ਜਿਹੜਾ ਆਹ ਸਾਰਾ ਸਾਰਾ ਰਾਮਲੀਲਾ ਗਰਾਊਂਡ ਹੈ, ਠੀਕ ਆ, ਉਹ ਭਰਿਆ। ਅਸਲ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਨਾਲ ਜਿਹੜਾ ਹੈਗਾ, ਹਾਂ, ਕੋ- ਅਹ ਜਿਹੜਾ ਕੋਝੀਆਂ ਚਾਲਾਂ ਨਾਲ ਜਿਹੜਾ ਹੈਗਾ ਇਹ ਕਿਸਾਨਾਂ ਸਟਰੈਂਥ ਆ ਜਿਹੜੀ ਉਹ ਅਹ ਝੁਕਣ ਵਾਲੇ ਨਹੀਂ ਗੇ ਇਹ ਮੰਨ ਲਓ ਸਾਰਾ। ਪਰ ਇੱਕ ਗੱਲ ਹੈਗੀ ਆ ਵੀ ਸਰਕਾਰ ਅਹ ਜਿਹੜਾ ਹੈਗਾ ਕਿ- ਕਿਸ ਤਰ੍ਹਾਂ ਦੀਆਂ ਆਪਾਂ ਕਹੀਏ ਛੋਟੀਆਂ ਛੋਟੀਆਂ ਆਪਾਂ ਕਹੀਏ ਗੰਦੀਆਂ ਚਾਲਾਂ ਤੇ ਆਈ ਹੋਈ ਹੈ ਕਿ ਜਿਹੜਾ ਆਹ ਸੀਵਰੇਜ ਦਾ ਪਾਣੀ ਆ
ਇਹ ਗਿਰੀਆਂ ਗੱਲਾਂ ਕਰਦੀ ਆ ਸਰਕਾਰ, ਗਿਰੀਆਂ ਗੱਲਾਂ।
ਬਿਲਕੁਲ ਬਿਲਕੁਲ।
ਮਤਲਬ ਕਿਸਾਨਾਂ ਨਾਲ ਧੱਕਾ ਕਰਦੀ ਆ ਇਹ।
ਵਿਤਕਰਾ ਕਰ ਰਹੀ ਹੈ ਕਿਸਾਨਾਂ।
ਨਾਲੇ ਉਹ ਵੀ ਗੱਲ ਆ ਵੀ ਚਲੋ ਤੁਸੀਂ ਜਦੋਂ ਆ ਹੀ ਗਏ, ਨਾਲੇ ਹੁਣ ਕੋਈ ਅਸੀਂ ਪੱਤਾ ਨਹੀਂ ਤੋੜਿਆ ਤੁਹਾਡਾ, ਨਾ ਕੋਈ ਜਾਮ ਲਾਇਆ, ਕੁਝ ਵੀ ਨਹੀਂ ਹੈ ਨਾ। ਸੋ ਜਿਹੜਾ ਸ਼ਾਂਤੀ ਵਾਲਾ ਪ੍ਰੋਟੈਸਟ ਆ ਜਿਹੜਾ ਉਹ ਵੀ ਕਰਨ ਨਹੀਂ ਦਿੰਦੇ ਯਾਰ। ਤੁਸੀਂ ਦੇਖ ਲਓ ਵੀ ਉਹਦੇ 'ਚ ਵੀ ਆਹ ਇਹੋ ਜਿਹਾ ਕੰਮ ਆ ਵੀ ਅਹ ਇਹਨਾਂ ਦੇ ਲੀੜੇ ਲਿਬੜਨ, ਕਿਉਂਕਿ ਜਿਹੜਾ ਜੇਕਰ।